ਕਿਸੇ ਵੀ ਸਟੇਟ ਜਾਂ ਕਿਸੇ ਵੀ ਦੇਸ਼ ਦੀ ਰਾਜਧਾਨੀ ਨੂੰ ਬਹੁਤ ਜ਼ਿਆਦਾ ਖਾਸ ਮੰਨਿਆ ਜਾਂਦਾ ਹੈ ਤੇ ਕਿਸੇ ਵੀ ਦੇਸ਼ ਜਾਂ ਸਟੇਟ ਦੀ ਰਾਜਧਾਨੀ ਹੀ ਅਜਿਹਾ ਇੱਕ ਖਾਸ ਸ਼ਹਿਰ ਹੁੰਦਾ ਹੈ ਜਿੱਥੇ ਬਹੁਤ ਜ਼ਿਆਦਾ ਭੀੜ ਭਾੜ ਹੁੰਦੀ ਹੈ ਤੇ ਉੱਥੇ ਰੋਜ਼ਗਾਰ ਦੇ ਵੀ ਬਹੁਤ ਜ਼ਿਆਦਾ ਸਾਧਨ ਹੁੰਦੇ ਨੇ, ਜਿਸ ਕਾਰਨ ਹੋਰ ਦੂਜੇ ਸ਼ਹਿਰਾਂ ਤੋਂ ਵੀ ਆ ਕੇ ਲੋਕ ਰਾਜਧਾਨੀਆਂ ਦੇ ਵਿੱਚ ਰਹਿੰਦੇ ਨੇ। ਤੁਸੀਂ ਆਮ ਹੀ ਇਹ ਚੀਜ਼ ਨੋਟ ਕੀਤੀ ਹੋਣੀ ਹੈ ਕਿ ਹੋਰ ਸ਼ਹਿਰਾਂ ਦੇ ਮੁਕਾਬਲੇ ਕਿਸੇ ਦੇਸ਼ ਦੀ ਰਾਜਧਾਨੀ ਦੇ ਵਿੱਚ ਬਹੁਤ ਜ਼ਿਆਦਾ ਲੋਕ ਰਹਿੰਦੇ ਹੁੰਦੇ ਨੇ, ਪਰ ਦੁਨੀਆ ਦੇ ਵਿੱਚ ਹਰ ਜਗ੍ਹਾ ਦੇ ਉੱਪਰ ਇਹ ਚੀਜ਼ ਅਪਲਾਈ ਨਹੀਂ ਹੁੰਦੀ। ਇਸ ਦੁਨੀਆ ਦੇ ਵਿੱਚ ਕਈ ਅਜਿਹੀਆਂ ਰਾਜਧਾਨੀਆਂ ਨੇ ਦੇਸ਼ਾਂ ਦੀਆਂ ਜਿਹੜੀਆਂ ਬਿਲਕੁਲ ਖਾਲੀ ਪਈਆਂ ਨੇ। ਦੇਸ਼ ਦੀ ਰਾਜਧਾਨੀ ਹੋਣ ਦੇ ਬਾਵਜੂਦ ਵੀ ਇਹਨਾਂ ਸ਼ਹਿਰਾਂ ਦੇ ਵਿੱਚ ਰਹਿਣਾ ਕੋਈ ਵੀ ਪਸੰਦ ਨਹੀਂ ਕਰਦਾ ਤੇ ਹਰ ਸਾਲ ਇਹਨਾਂ ਰਾਜਧਾਨੀਆਂ ਦੇ ਵਿੱਚ ਲੋਕਾਂ ਦੀ ਆਬਾਦੀ ਘਟਦੀ ਜਾਂਦੀ ਹੈ। ਰਾਜਧਾਨੀ ਦੇ ਨਾਲੋਂ ਲੋਕ ਜ਼ਿਆਦਾ ਦੂਜੇ ਸ਼ਹਿਰਾਂ ਦੇ ਵਿੱਚ ਰਹਿਣਾ ਪਸੰਦ ਕਰਦੇ ਨੇ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦਸ ਅਜਿਹੀਆਂ ਦੇਸ਼ਾਂ ਦੀਆਂ ਰਾਜਧਾਨੀਆਂ ਬਾਰੇ ਦੱਸਾਂਗੇ ਜਿੱਥੇ ਲੋਕ ਰਹਿਣਾ ਬਿਲਕੁਲ ਵੀ ਪਸੰਦ ਨਹੀਂ ਕਰਦੇ ਤੇ ਉਹ ਖਾਲੀ ਪਈਆਂ ਨੇ। ਸੋ ਜੁੜੇ ਰਹੋ ਮੇਰੇ ਨਾਲ, ਮੈਂ ਹਾਂ ਤੁਹਾਡਾ ਹੋਸਟ jaspreetsingh ਤੇ ਤੁਸੀਂ ਦੇਖ ਰਹੇ ਹੋ Jot Tv। ਪਹਿਲੇ ਨੰਬਰ ਤੇ ਆਉਂਦੀ ਹੈ ਜੀ ਪਲੇਮੌਥ। ਇਹ ਇੱਕ ਅਜਿਹੀ ਕੈਪੀਟਲ ਸਿਟੀ ਜਾਂ ਕਹੀਏ ਇਹ ਇੱਕ ਅਜਿਹੀ ਰਾਜਧਾਨੀ ਹੈ ਜਿੱਥੋਂ ਦੀ ਆਬਾਦੀ ਜ਼ੀਰੋ ਹੈ, ਯਾਨੀ ਕਿ ਇੱਥੇ ਕੋਈ ਵੀ ਨਹੀਂ ਰਹਿੰਦਾ। ਕੈਰੀਬੀਅਨ ਸੀ ਦੇ ਵਿੱਚ ਮੌਨਸਰੇਟ ਨਾਮ ਦਾ ਇੱਕ ਆਈਲੈਂਡ ਹੈ। ਇਹ ਆਈਲੈਂਡ ਅੱਜ ਵੀ ਬ੍ਰਿਟਿਸ਼ ਜਾਂ ਕਹੀਏ ਇੰਗਲੈਂਡ ਦੇ ਅੰਡਰ ਹੈ ਜਾਂ ਉਹਨਾਂ ਦੇ ਅਧੀਨ ਆਪਾਂ ਕਹਿ ਸਕਦੇ ਹਾਂ। ਕਿਸੇ ਸਮੇਂ ਇੱਕ ਬਹੁਤ ਵਧੀਆ ਸ਼ਹਿਰ ਸੀ ਜਿੱਥੇ ਹਜ਼ਾਰਾਂ ਲੋਕ ਰਹਿੰਦੇ ਸਨ, ਪਰ ਅੱਜ ਦੇ ਸਮੇਂ ਇਸ ਸ਼ਹਿਰ ਦੇ ਵਿੱਚ ਜਾਂ ਕਹੀਏ ਇਸ ਰਾਜਧਾਨੀ ਦੇ ਵਿੱਚ ਇੱਕ ਵੀ ਇਨਸਾਨ ਨਹੀਂ ਰਹਿੰਦਾ। ਇਸ ਸ਼ਹਿਰ ਦੇ ਵਿੱਚ ਚਾਰੇ ਪਾਸੇ ਤੁਹਾਨੂੰ ਸੁੰਨਸਾਨ ਪਏ ਘਰ ਦਿਖਾਈ ਦੇਣਗੇ ਜਿਹੜੇ ਦਿਨ ਬੋ ਦਿਨ ਮਲਬੇ ਦੇ ਵਿੱਚ ਬਦਲਦੇ ਜਾ ਰਹੇ ਨੇ। ਉੱਨੀ ਸੌ ਪਚਾਨਵੇਂ ਤੋਂ ਲੈ ਕੇ ਉੱਨੀ ਸੌ ਸਤਾਨਵੇਂ ਦੇ ਵਿੱਚ ਇਸ ਸ਼ਹਿਰ ਦੇ ਉੱਪਰ ਕੁਦਰਤ ਨੇ ਬਹੁਤ ਵੱਡਾ ਕਹਿਰ ਢਾਇਆ ਸੀ। ਉਦੋਂ ਇੱਥੇ ਬਹੁਤ ਜ਼ਿਆਦਾ ਵੋਲਕੀਨੋ ਜਾਂ ਕਹੀਏ ਜਵਾਲਾਮੁਖੀ ਫਟੇ ਸਨ ਤੇ ਇੱਥੇ ਇੱਕ ਸੁਰੀ ਫਰਾਈਸ ਨਾਮ ਦਾ ਜਦੋਂ ਜਵਾਲਾਮੁਖੀ ਫਟਦਾ ਹੈ ਤਾਂ ਉਸ ਦਾ ਲਾਵਾ ਪੂਰੇ ਸ਼ਹਿਰ ਦੇ ਵਿੱਚ ਫੈਲ ਜਾਂਦਾ ਹੈ। ਇਹ ਲਾਵਾ ਜਦੋਂ ਲੋਕਾਂ ਦੇ ਘਰਾਂ ਤੱਕ ਪਹੁੰਚਦਾ ਹੈ ਤਾਂ ਲੋਕ ਆਪਣੀ ਜਾਨ ਬਚਾਉਣ ਦੇ ਲਈ ਸ਼ਹਿਰ ਨੂੰ ਜਾਂ ਆਪਣੇ ਘਰਾਂ ਨੂੰ ਛੱਡ ਕੇ ਭੱਜ ਜਾਂਦੇ ਨੇ। ਇਸ ਤਰ੍ਹਾਂ ਦੇਖਦੇ ਹੀ ਦੇਖਦੇ ਇਹ ਪੂਰਾ ਸ਼ਹਿਰ ਖਾਲੀ ਹੋ ਗਿਆ ਤੇ ਉੱਨੀ ਸੌ ਸਤਾਨਵੇਂ ਤੋਂ ਬਾਅਦ ਅੱਜ ਤੱਕ ਵੀ ਇਸ ਸ਼ਹਿਰ ਦੇ ਵਿੱਚ ਇੱਕ ਵੀ ਤੁਹਾਨੂੰ ਪਰਿੰਦਾ ਨਜ਼ਰ ਨਹੀਂ ਆਵੇਗਾ। ਇਹ ਪੂਰੇ ਸ਼ਹਿਰ ਨੂੰ ਸਾਰੇ ਲਾਵੇ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ ਸੀ। ਅੱਜ ਇਹ ਸ਼ਹਿਰ ਇੱਕ ਭੂਤੀਆ ਸ਼ਹਿਰ ਵਰਗਾ ਨਜ਼ਰ ਆਉਂਦਾ ਹੈ। ਇੱਥੋਂ ਦੀ ਸਰਕਾਰ ਨੇ ਕਈ ਵਾਰ ਇਹ ਸ਼ਹਿਰ ਨੂੰ ਜਾਂ ਕਹੀਏ ਇਹ ਰਾਜਧਾਨੀ ਨੂੰ ਆਬਾਦ ਕਰਨ ਦੀ ਕੋਸ਼ਿਸ਼ ਕੀਤੀ, ਪਰ ਹਰ ਵਾਰ ਉਹ ਫੇਲ ਹੋਏ। ਇਸ ਤੋਂ ਬਾਅਦ ਹੈ ਨਿਆਪੋਡੀਓ ਮਿਆਂਮਾਰ। ਇਹ ਰਾਜਧਾਨੀ ਹੈ ਜੀ ਮਿਆਂਮਾਰ ਦੇਸ਼ ਦੀ, ਜਿਹੜਾ ਕਿ ਇੰਡੀਆ ਦਾ ਗੁਆਂਢੀ ਦੇਸ਼ ਹੈ। ਇਹ ਸ਼ਹਿਰ ਜਾਂ ਕਹੀਏ ਇਹ ਮਿਆਂਮਾਰ ਦੀ ਰਾਜਧਾਨੀ ਦਿੱਲੀ ਦੇ ਨਾਲੋਂ ਵੀ ਵੱਡੀ ਹੈ। ਇਹ ਸੱਤ ਹਜ਼ਾਰ ਸਕੁਅਰ ਕਿਲੋਮੀਟਰ ਦੇ ਏਰੀਏ ਦੇ ਵਿੱਚ ਫੈਲੀ ਹੋਈ ਹੈ। ਇਹ ਸ਼ਹਿਰ ਦੀ ਗਿਣਤੀ ਦੁਨੀਆ ਦੇ ਵੱਡੇ ਸ਼ਹਿਰਾਂ ਦੇ ਵਿੱਚ ਹੁੰਦੀ ਹੈ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇੱਥੇ ਰਹਿਣਾ ਕੋਈ ਵੀ ਪਸੰਦ ਨਹੀਂ ਕਰਦਾ। ਇਸ ਸ਼ਹਿਰ ਦੀ ਆਬਾਦੀ ਦਸ ਲੱਖ ਲੋਕਾਂ ਤੋਂ ਵੀ ਘੱਟ ਹੈ, ਜਦਕਿ ਇਹ ਸ਼ਹਿਰ ਨੂੰ ਬਣਾਇਆ ਗਿਆ ਸੀ ਤਕਰੀਬਨ ਡੇਢ ਕਰੋੜ ਲੋਕਾਂ ਦੇ ਰਹਿਣ ਦੇ ਲਈ। ਨਿਆਪੋਡੀਓ ਸ਼ਹਿਰ ਦੇ ਇੰਨਾ ਜ਼ਿਆਦਾ ਖਾਲੀ ਹੋਣ ਦੇ ਕਈ ਕਾਰਨ ਨੇ। ਸਾਲ ਦੋ ਹਜ਼ਾਰ ਛੇ ਤੱਕ ਯਾਂਗੂਨ ਮਿਆਂਮਾਰ ਦੀ ਰਾਜਧਾਨੀ ਹੋਇਆ ਕਰਦੀ ਸੀ, ਪਰ ਇਹ ਸ਼ਹਿਰ ਦੀ ਆਬਾਦੀ ਲਗਾਤਾਰ ਵੱਧਦੀ ਜਾ ਰਹੀ ਸੀ ਤੇ ਨਾਲ ਹੀ ਜਿਹੜਾ ਇਹ ਸ਼ਹਿਰ ਸੀ ਇਹ ਸਮੁੰਦਰ ਦੇ ਕਾਫੀ ਜ਼ਿਆਦਾ ਨੇੜੇ ਸੀ, ਜਿਸ ਕਾਰਨ ਇੱਥੇ ਹਮੇਸ਼ਾ ਹੀ ਤੂਫਾਨ ਦਾ ਖਤਰਾ ਬਣਿਆ ਰਹਿੰਦਾ ਸੀ ਤੇ ਇਸ ਕਾਰਨ ਮਿਆਂਮਾਰ ਦੀ ਮਿਲਟਰੀ ਗਵਰਨਮੈਂਟ ਨੇ ਭੀੜ ਭਾੜ ਤੋਂ ਦੂਰ ਮਿਆਂਮਾਰ ਦੀ ਇੱਕ ਨਵੀਂ ਰਾਜਧਾਨੀ ਬਣਾਉਣ ਦਾ ਫੈਸਲਾ ਕੀਤਾ।
ਇਸ ਤੋਂ ਬਾਅਦ ਮਿਆਂਮਾਰ ਦੀ ਰਾਜਧਾਨੀ ਦੋ ਹਜ਼ਾਰ ਛੇ ਦੇ ਵਿੱਚ ਨਿਓਪੋਡੀਆ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ, ਪਰ ਇਹ ਸ਼ਹਿਰ ਦੇ ਵਿੱਚ ਬਹੁਤ ਘੱਟ ਲੋਕ ਸ਼ਿਫਟ ਹੋਏ, ਜਦ ਕਿ ਇੱਥੇ ਸਾਰੀਆਂ ਦੁਨੀਆਦਾਰੀ ਦੀਆਂ ਸੁੱਖ ਸਹੂਲਤਾਂ ਮੌਜੂਦ ਨੇ। ਪਰ ਮਿਆਂਮਾਰ ਦੇ ਲੋਕਾਂ ਨੂੰ ਇਹ ਸ਼ਹਿਰ ਕਾਫੀ ਜ਼ਿਆਦਾ ਮਹਿੰਗਾ ਲੱਗਿਆ, ਉਹਨਾਂ ਨੂੰ ਲੱਗਿਆ ਕਿ ਉਹ ਇਸ ਨੂੰ ਅਫੋਰਡ ਨਹੀਂ ਕਰ ਪਾਉਣਗੇ, ਇਸ ਕਰਕੇ ਉਹਨਾਂ ਨੇ ਇੱਥੇ ਨਾ ਵਸਣ ਦਾ ਫੈਸਲਾ ਕਰ ਲਿਆ। ਕਈ ਮਿਲੀਅਨ ਡਾਲਰ ਦੇ ਨਾਲ ਬਣੀ ਹੋਈ ਇਹ ਰਾਜਧਾਨੀ ਅੱਜ ਦੇਖਣ ਨੂੰ ਬਹੁਤ ਵੱਡਾ ਇੱਕ ਭੂਤੀਆ ਸ਼ਹਿਰ ਲੱਗਦੀ ਹੈ। ਇਹ ਰਾਜਧਾਨੀ ਦੀਆਂ ਸੜਕਾਂ ਪੂਰੇ ਦਿਨ ਖਾਲੀ ਰਹਿੰਦੀਆਂ ਨੇ, ਇੱਥੇ ਟਾਮੀ ਟਾਮੀ ਹੀ ਕੋਈ ਕਾਰ ਚੱਲਦੀ ਦਿਖਾਈ ਦਿੰਦੀ ਹੈ। ਕੈਨਬਰਾ ਆਸਟ੍ਰੇਲੀਆ। ਜਦੋਂ ਵੀ ਕਿਸੇ ਤੋਂ ਪੁੱਛਿਆ ਜਾਂਦਾ ਹੈ ਕਿ ਆਸਟ੍ਰੇਲੀਆ ਦੀ ਰਾਜਧਾਨੀ ਕਿਹੜੀ ਹੈ, ਤਾਂ ਜ਼ਿਆਦਾਤਰ ਲੋਕਾਂ ਦਾ ਜਵਾਬ ਹੁੰਦਾ ਹੈ ਸਿਡਨੀ ਜਾਂ ਮੈਲਬਨ। ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਕੈਨਬਰਾ ਨੂੰ ਆਸਟ੍ਰੇਲੀਆ ਦੀ ਕੈਪੀਟਲ ਸਿਟੀ ਜਾਂ ਕਹੀਏ ਆਸਟ੍ਰੇਲੀਆ ਦੀ ਰਾਜਧਾਨੀ ਹੋਣ ਦਾ ਮਾਣ ਪ੍ਰਾਪਤ ਹੈ। ਪਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਜ਼ਿਆਦਾਤਰ ਲੋਕਾਂ ਨੇ ਇਹ ਸ਼ਹਿਰ ਦਾ ਨਾਮ ਤੱਕ ਵੀ ਨਹੀਂ ਸੁਣਿਆ ਹੁੰਦਾ। ਇਹ ਇੱਕ ਬਹੁਤ ਸੋਹਣਾ ਸ਼ਹਿਰ ਹੈ ਜਿਸ ਨੂੰ ਚਾਰੇ ਪਾਸੇ ਤੋਂ ਕੁਦਰਤੀ ਵਾਦੀਆਂ ਨੇ ਘੇਰਿਆ ਹੋਇਆ ਹੈ। ਇਸ ਤੋਂ ਇਲਾਵਾ ਆਸਟ੍ਰੇਲੀਆ ਵਾਰ ਮੈਮੋਰੀਅਲ ਅਤੇ ਆਸਟ੍ਰੇਲੀਆ ਪਾਰਲੀਮੈਂਟ ਬਿਲਡਿੰਗ ਵੀ ਇਸ ਸ਼ਹਿਰ ਦੇ ਵਿੱਚ ਹੀ ਮੌਜੂਦ ਨੇ। ਪਰ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਵਜੂਦ ਵੀ ਆਸਟ੍ਰੇਲੀਆ ਦੀ ਇਸ ਰਾਜਧਾਨੀ ਦੀ ਜਿਹੜੀ ਪੋਪੂਲੇਸ਼ਨ ਹੈ ਉਹ ਹੈ ਜੀ ਸਿਰਫ ਸਾਢੇ ਚਾਰ ਲੱਖ। ਇੰਨੀ ਆਬਾਦੀ ਤਾਂ ਸਾਨੂੰ ਦਿੱਲੀ ਦੇ ਕਿਸੇ ਇੱਕ ਛੋਟੇ ਜਿਹੇ ਮੁਹੱਲੇ ਦੇ ਵਿੱਚ ਵੀ ਰਹਿੰਦੀ ਮਿਲ ਜਾਵੇਗੀ। ਆਸਟ੍ਰੇਲੀਆ ਦੀ ਜ਼ਿਆਦਾਤਰ ਪਾਪੂਲੇਸ਼ਨ ਸਿਡਨੀ, ਮੈਲਬਨ, ਐਡੀਲੇਡ ਅਤੇ ਬ੍ਰਿਸਬੇਨ ਵਰਗੇ ਸ਼ਹਿਰਾਂ ਦੇ ਵਿੱਚ ਰਹਿੰਦੀ ਹੈ। ਆਸਟ੍ਰੇਲੀਆ ਦੇ ਲੋਕਾਂ ਨੂੰ ਕੈਨਬਰਾ ਸ਼ਹਿਰ ਕਾਫੀ ਜ਼ਿਆਦਾ ਬੋਰਿੰਗ ਲੱਗਦਾ ਹੈ। ਉਹਨਾਂ ਨੂੰ ਲੱਗਦਾ ਹੈ ਕਿ ਕੈਨਬਰਾ ਦੇ ਵਿੱਚ ਕੋਈ ਵੀ ਨਾਈਟ ਲਾਈਫ ਨਹੀਂ ਹੈ ਅਤੇ ਨਾ ਹੀ ਇੱਥੇ ਇੰਜੋਏ ਕਰਨ ਦੇ ਲਈ ਜ਼ਿਆਦਾ ਲੋਕ ਨੇ। ਇਸ ਕਰਕੇ ਜ਼ਿਆਦਾਤਰ ਆਸਟ੍ਰੇਲੀਆ ਦੇ ਲੋਕ ਕੈਨਬਰਾ ਰਹਿਣਾ ਪਸੰਦ ਨਹੀਂ ਕਰਦੇ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਫਿਰ ਕੈਨਬਰਾ ਨੂੰ ਹੀ ਆਸਟ੍ਰੇਲੀਆ ਦੀ ਰਾਜਧਾਨੀ ਕਿਉਂ ਬਣਾਇਆ ਗਿਆ? ਜਦੋਂ ਆਸਟ੍ਰੇਲੀਆ ਦੀ ਰਾਜਧਾਨੀ ਸਿਲੈਕਟ ਕਰਨ ਦੀ ਗੱਲ ਹੋ ਰਹੀ ਸੀ, ਉਸ ਸਮੇਂ ਸਿਡਨੀ ਅਤੇ ਮੈਲਬਨ ਸ਼ਹਿਰ ਦੋਨੇ ਹੀ ਆਪਸ ਵਿੱਚ ਉਲਝ ਗਏ ਸਨ। ਇੱਕ ਸ਼ਹਿਰ ਕਹਿ ਰਿਹਾ ਸੀ ਕਿ ਤੁਸੀਂ ਮੈਨੂੰ ਆਸਟ੍ਰੇਲੀਆ ਦੀ ਰਾਜਧਾਨੀ ਬਣਾਓ ਤੇ ਦੂਜਾ ਕਹਿ ਰਿਹਾ ਸੀ ਮੈਨੂੰ ਬਣਾਓ। ਉਸ ਸਮੇਂ ਫੈਸਲਾ ਕੀਤਾ ਗਿਆ ਕਿ ਇੱਕ ਨਵਾਂ ਸ਼ਹਿਰ ਵਸਾਇਆ ਜਾਵੇ ਜਿਹੜਾ ਆਸਟ੍ਰੇਲੀਆ ਦੀ ਰਾਜਧਾਨੀ ਹੋਵੇਗਾ। ਪਰ ਅੱਜ ਤੱਕ ਵੀ ਆਸਟ੍ਰੇਲੀਆ ਦੀ ਇਹ ਰਾਜਧਾਨੀ ਕੈਨਬਰਾ ਚੰਗੀ ਤਰ੍ਹਾਂ ਆਬਾਦ ਨਹੀਂ ਹੋ ਸਕੀ। ਸਾਡੀ ਲਿਸਟ ਦੇ ਵਿੱਚ ਅਗਲੇ ਨੰਬਰ ਤੇ ਆਉਂਦਾ ਹੈ ਜੀ ਬ੍ਰਾਜ਼ੀਲ ਦੀ ਰਾਜਧਾਨੀ ਬ੍ਰਾਜ਼ੀਲੀਆ। ਇਹ ਸ਼ਹਿਰ ਮਾਡਰਨ ਅਰਬਨ ਪਲੈਨਿੰਗ ਦੇ ਨਾਲ ਤਿਆਰ ਕੀਤਾ ਗਿਆ ਹੈ, ਯਾਨੀ ਕਿ ਇਹ ਸ਼ਹਿਰ ਨੂੰ ਪੂਰੀ ਚੰਗੀ ਤਰ੍ਹਾਂ ਪਲੈਨਿੰਗ ਦੇ ਨਾਲ ਬਣਾਇਆ ਗਿਆ ਹੈ। ਵਰਲਡ ਦੇ ਬੈਸਟ ਆਰਕੀਟੈਕਟਸ ਨੇ ਮਿਲ ਕੇ ਇਹ ਸ਼ਹਿਰ ਨੂੰ ਤਿਆਰ ਕੀਤਾ ਹੈ। ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਇਹ ਸ਼ਹਿਰ ਸੈਲਾਨੀਆਂ ਨੂੰ ਤਾਂ ਆਪਣੇ ਵੱਲ ਜ਼ਰੂਰ ਖਿੱਚਦਾ ਹੈ, ਪਰ ਬ੍ਰਾਜ਼ੀਲ ਦੇ ਮੂਲ ਨਿਵਾਸੀ ਇੱਥੇ ਰਹਿਣਾ ਬਿਲਕੁਲ ਵੀ ਪਸੰਦ ਨਹੀਂ ਕਰਦੇ। ਗਗਨਚੁੰਬੀ ਇਮਾਰਤਾਂ, ਸ਼ਾਨਦਾਰ ਇਨਫਰਾਸਟ੍ਰਕਚਰ ਹੋਣ ਦੇ ਬਾਵਜੂਦ ਵੀ ਬ੍ਰਾਜ਼ੀਲ ਦੀ ਸਿਰਫ ਇੱਕ ਪਰਸੈਂਟ ਆਬਾਦੀ ਹੀ ਇਸ ਸ਼ਹਿਰ ਦੇ ਵਿੱਚ ਰਹਿੰਦੀ ਹੈ। ਬ੍ਰਾਜ਼ੀਲ ਦੀ ਰਾਜਧਾਨੀ ਦੇ ਵਿੱਚ ਇਹ ਸ਼ਹਿਰ ਪੋਲੀਟੀਕਲ ਲੀਡਰਾਂ ਦਾ ਗੜ੍ਹ ਮੰਨਿਆ ਜਾਂਦਾ ਹੈ ਤੇ ਇਸ ਸ਼ਹਿਰ ਦੇ ਉੱਪਰ ਐਡਮਿਨਿਸਟ੍ਰੇਟਰ ਜਾਂ ਕਹੀਏ ਪ੍ਰਸ਼ਾਸਨ ਦਾ ਬਹੁਤ ਤਕੜਾ ਕੰਟਰੋਲ ਹੈ ਤੇ ਇਹੀ ਚੀਜ਼ ਬ੍ਰਾਜ਼ੀਲ ਦੇ ਲੋਕਾਂ ਨੂੰ ਪਸੰਦ ਨਹੀਂ ਆਉਂਦੀ। ਇਸ ਕਰਕੇ ਉਹ ਇਸ ਰਾਜਨੀਤੀ ਵਾਲੇ ਸ਼ਹਿਰ ਤੋਂ ਥੋੜਾ ਦੂਰ ਰਹਿਣਾ ਹੀ ਪਸੰਦ ਕਰਦੇ ਨੇ। ਬ੍ਰਾਜ਼ੀਲ ਦੇ ਜ਼ਿਆਦਾਤਰ ਲੋਕ ਰਿਓ ਡੀ ਜਨੇਰੀਓ ਤੇ ਸਾਓ ਪਾਉਲੋ ਦੇ ਵਿੱਚ ਰਹਿਣਾ ਜ਼ਿਆਦਾ ਪਸੰਦ ਕਰਦੇ ਨੇ। ਇਸ ਤੋਂ ਬਾਅਦ ਆਉਂਦਾ ਹੈ ਜੀ ਅਸਟਾਨਾ। ਅਸਟਾਨਾ ਦਾ ਨਾਮ ਸ਼ਾਇਦ ਤੁਹਾਡੇ ਲਈ ਨਵਾਂ ਹੋਵੇਗਾ, ਪਰ ਇਹ ਕਜ਼ਾਕਿਸਤਾਨ ਦੇਸ਼ ਦੀ ਰਾਜਧਾਨੀ ਹੈ। ਪਰ ਕਜ਼ਾਕਿਸਤਾਨ ਦੇਸ਼ ਦੀ ਰਾਜਧਾਨੀ ਹੋਣ ਦੇ ਬਾਵਜੂਦ ਵੀ ਇੱਥੇ ਸਿਰਫ ਇੱਕ ਮਿਲੀਅਨ ਲੋਕ ਰਹਿੰਦੇ ਨੇ, ਜਦਕਿ ਇਸ ਪੂਰੇ ਦੇਸ਼ ਦੀ ਆਬਾਦੀ ਵੀਹ ਮਿਲੀਅਨ ਹੈ। ਕਜ਼ਾਕਿਸਤਾਨ ਦੇ ਜ਼ਿਆਦਾਤਰ ਲੋਕ ਅਲਮਾਟੀ ਵਰਗੇ ਸ਼ਹਿਰਾਂ ਦੇ ਵਿੱਚ ਰਹਿਣਾ ਪਸੰਦ ਕਰਦੇ ਨੇ, ਕਿਉਂਕਿ ਉਹ ਇੱਕ ਪ੍ਰਾਚੀਨ ਸ਼ਹਿਰ ਹੈ ਤੇ ਉੱਥੋਂ ਦੇ ਲੋਕ ਅੱਜ ਵੀ ਆਪਣੇ ਰੀਤੀ ਰਿਵਾਜਾਂ ਦੇ ਨਾਲ ਜੁੜੇ ਹੋਏ ਨੇ ਤੇ ਅਲਮਾਟੀ ਸ਼ਹਿਰ ਨੂੰ ਕਜ਼ਾਕਿਸਤਾਨ ਦੀ ਕਲਚਰ ਅਤੇ ਇਕਨੋਮਿਕ ਹੱਬ ਵੀ ਕਿਹਾ ਜਾਂਦਾ ਹੈ, ਜਦਕਿ ਅਸਤਾਨਾ ਜਿਹੜਾ ਕਜ਼ਾਕਿਸਤਾਨ ਦੀ ਰਾਜਧਾਨੀ ਹੈ, ਇਹ ਇੱਥੋਂ ਦਾ ਇੱਕ ਨਵਾਂ ਸ਼ਹਿਰ ਹੈ ਜਿਸ ਨੂੰ ਮਾਡਰਨ ਤਰੀਕੇ ਦੇ ਨਾਲ ਬਣਾਇਆ ਗਿਆ ਹੈ। ਪਰ ਕਜ਼ਾਕਿਸਤਾਨ ਦੇ ਲੋਕ ਇਸ ਸ਼ਹਿਰ ਦੇ ਵਿੱਚ ਜਾਂ ਕਹੀਏ ਕਜ਼ਾਕਿਸਤਾਨ ਦੀ ਇਸ ਰਾਜਧਾਨੀ ਦੇ ਵਿੱਚ ਰਹਿਣਾ ਪਸੰਦ ਨਹੀਂ ਕਰਦੇ। ਉਹਨਾਂ ਨੂੰ ਲੱਗਦਾ ਹੈ ਕਿ ਉਹ ਇੱਥੇ ਰਹਿਣ ਦੇ ਨਾਲ ਆਪਣੇ ਰੀਤੀ ਰਿਵਾਜਾਂ ਤੋਂ ਦੂਰ ਹੋ ਜਾਣਗੇ। ਉੱਨੀ ਸੌ ਇਕਾਨਵੇਂ ਦੇ ਵਿੱਚ ਜਦੋਂ ਸੋਵੀਅਤ ਸੰਘ ਟੁੱਟਿਆ ਤਾਂ ਕਜ਼ਾਕਿਸਤਾਨ ਇੱਕ ਆਜ਼ਾਦ ਨਵਾਂ ਦੇਸ਼ ਬਣਿਆ ਤੇ ਸਾਲ ਉੱਨੀ ਸੌ ਸਤਾਨਵੇਂ ਦੇ ਵਿੱਚ ਕਜ਼ਾਕਿਸਤਾਨ ਦੇ ਪ੍ਰੈਜ਼ੀਡੈਂਟ ਨੇ ਇੱਕ ਨਵੀਂ ਸਿਟੀ ਜਾਂ ਕਹੀਏ ਇੱਕ ਕੈਪੀਟਲ ਸਿਟੀ ਬਣਾਉਣ ਦਾ ਫੈਸਲਾ ਕੀਤਾ, ਪਰ ਇਹ ਸ਼ਹਿਰ ਸਿਰਫ ਐਡਮਿਨਿਸਟ੍ਰੇਟਰ ਕੈਪੀਟਲ ਤੱਕ ਹੀ ਸੀਮਿਤ ਰਹਿ ਗਿਆ। ਇੰਨੀਆਂ ਵਧੀਆ ਬਿਲਡਿੰਗ, ਇੰਨੀਆਂ ਵਧੀਆ ਸੜਕਾਂ ਤੇ ਇੰਨੇ ਵਧੀਆ ਸਟੇਡੀਅਮ ਹੋਣ ਦੇ ਬਾਵਜੂਦ ਵੀ ਕਜ਼ਾਕਿਸਤਾਨ ਦੇ ਲੋਕ ਇਸ ਸ਼ਹਿਰ ਦੇ ਵਿੱਚ ਰਹਿਣਾ ਪਸੰਦ ਨਹੀਂ ਕਰਦੇ। ਇਸ ਤੋਂ ਅੱਗੇ ਹੈ ਜੀ ਡੋਲਮਾ। ਰਾਜਧਾਨੀ ਦੇ ਵਿੱਚ ਭੀੜ ਭਾੜ ਘੱਟ ਨਾ ਹੋਣ ਦੇ ਜਿੰਨੇ ਵੀ ਕਾਰਨ ਅਸੀਂ ਤੁਹਾਨੂੰ ਪਹਿਲਾਂ ਦੱਸੇ ਨੇ, ਉਹ ਸਾਰੇ ਦੇ ਸਾਰੇ ਕਾਰਨ ਇੱਥੇ ਇਸ ਦੇਸ਼ ਦੇ ਵਿੱਚ ਜਾਂ ਕਹੀਏ ਇਸ ਰਾਜਧਾਨੀ ਦੇ ਵਿੱਚ ਅਪਲਾਈ ਹੁੰਦੇ ਨੇ। ਡੋਲਮਾ ਈਸਟ ਅਫਰੀਕਾ ਕੰਟਰੀ ਤੰਜ਼ਾਨੀਆ ਦੀ ਰਾਜਧਾਨੀ ਹੈ। ਇਹ ਸ਼ਹਿਰ ਨੂੰ ਵੀ ਬਹੁਤ ਜ਼ਿਆਦਾ ਪਲੈਨਿੰਗ ਦੇ ਨਾਲ ਤਿਆਰ ਕੀਤਾ ਗਿਆ ਸੀ ਤੇ ਉਮੀਦ ਕੀਤੀ ਗਈ ਸੀ ਕਿ ਇੰਡੀਅਨ ਓਸ਼ੀਅਨ ਦੇ ਨੇੜੇ ਹੋਣ ਕਰਕੇ ਇੱਥੇ ਵਪਾਰ ਕਰਨ ਦੇ ਵਿੱਚ ਬਹੁਤ ਜ਼ਿਆਦਾ ਆਸਾਨੀ ਹੋਵੇਗੀ ਤੇ ਇੱਕ ਨਵਾਂ ਕਮਰਸ਼ੀਅਲ ਹੱਬ ਇੱਥੋਂ ਡਿਵੈਲਪ ਹੋਵੇਗਾ। ਡੋਡੋਮਾ ਦੇ ਵਿੱਚ ਕਈ ਇਤਿਹਾਸਕ ਸਥਾਨ ਮੌਜੂਦ ਨੇ, ਜਿਸ ਕਾਰਨ ਸੈਲਾਨੀ ਇੱਥੇ ਅਕਸਰ ਹੀ ਆਉਂਦੇ ਰਹਿੰਦੇ ਨੇ। ਮਾਡਰਨ ਆਰਕੀਟੈਕਟ ਦੀ ਮਦਦ ਦੇ ਨਾਲ ਇਹ ਸ਼ਹਿਰ ਨੂੰ ਇੱਕ ਨਵਾਂ ਰੂਪ ਦੇ ਦਿੱਤਾ ਗਿਆ ਹੈ, ਪਰ ਫਿਰ ਵੀ ਇਹ ਸ਼ਹਿਰ ਜਾਂ ਕਹੀਏ ਫਿਰ ਵੀ ਇਹ ਰਾਜਧਾਨੀ ਤੰਜ਼ਾਨੀਆ ਦੇ ਲੋਕਾਂ ਨੂੰ ਆਪਣੇ ਵੱਲ ਖਿੱਚ ਨਹੀਂ ਪਾਇਆ। ਤੰਜ਼ਾਨੀਆ ਦੇ ਲੋਕਾਂ ਦਾ ਦਿਲ ਇੱਥੋਂ ਦੀ ਪੁਰਾਣੀ ਰਾਜਧਾਨੀ ਦਾਰ ਸਲਾਮ ਦੇ ਵਿੱਚ ਹੀ ਵਸਿਆ ਹੋਇਆ ਹੈ। ਇਸ ਸ਼ਹਿਰ ਦੇ ਵਿੱਚ ਰਹਿ ਰਹੇ ਲੋਕਾਂ ਦੇ ਕੋਲ ਰੁਜ਼ਗਾਰ ਹੈ ਤੇ ਉਹ ਇੱਥੇ ਆਪਣਾਪਨ ਮਹਿਸੂਸ ਕਰਦੇ ਨੇ। ਤੰਜ਼ਾਨੀਆ ਦੇ ਲੋਕਾਂ ਨੂੰ ਜਦੋਂ ਕਿਹਾ ਗਿਆ ਕਿ ਤੁਸੀਂ ਇੱਥੋਂ ਦੀ ਨਵੀਂ ਰਾਜਧਾਨੀ ਦੇ ਵਿੱਚ ਸ਼ਿਫਟ ਹੋ ਜਾਵੋ, ਤਾਂ ਉਹਨਾਂ ਦਾ ਜਵਾਬ ਸੀ ਕਿ ਚਾਹੇ ਉੱਥੇ ਉਹ ਕਿੰਨਾ ਵੀ ਮਾਡਰਨ ਸ਼ਹਿਰ ਕਿਉਂ ਨਾ ਬਣ ਗਿਆ ਹੈ, ਪਰ ਸਾਡਾ ਜਿਹੜਾ ਕੰਮ ਜਾਂ ਸਾਡਾ ਰੁਜ਼ਗਾਰ ਹੈ ਜਾਂ ਸਾਡਾ ਜਿਹੜਾ ਦਿਲ ਹੈ ਉਹ ਇੱਥੇ ਹੀ ਜੁੜਿਆ ਹੋਇਆ ਹੈ ਤੇ ਸਾਲਾਂ ਤੋਂ ਅਸੀਂ ਇਹ ਜਗ੍ਹਾ ਤੇ ਉੱਪਰ ਰਹਿ ਰਹੇ ਹਾਂ, ਇਸ ਕਰਕੇ ਅਸੀਂ ਉਸ ਸ਼ਹਿਰ ਦੇ ਵਿੱਚ ਜਾ ਕੇ ਜਾਂ ਕਹੀਏ ਤੰਜ਼ਾਨੀਆ ਦੀ ਨਵੀਂ ਰਾਜਧਾਨੀ ਦੇ ਵਿੱਚ ਜਾ ਕੇ ਨਹੀਂ ਰਹਿ ਸਕਦੇ। ਤੰਜ਼ਾਨੀਆ ਦੀ ਨਵੀਂ ਰਾਜਧਾਨੀ ਦੇ ਵਿੱਚ ਬਹੁਤ ਸ਼ਾਨਦਾਰ ਘਰ ਤੇ ਅਪਾਰਟਮੈਂਟ ਬਣੇ ਹੋਏ ਨੇ, ਪਰ ਇਹ ਸਾਰੇ ਦੇ ਸਾਰੇ ਸੁੰਨਸਾਨ ਪਏ ਨੇ। ਇਸ ਤੋਂ ਬਾਅਦ ਹੈ ਜੀ ਅਬੂਜਾ, ਨਾਈਜੀਰੀਆ। ਇਹ ਵੀ ਇੱਕ ਅਫਰੀਕਾ ਦਾ ਬਹੁਤ ਵੱਡਾ ਦੇਸ਼ ਹੈ। ਇਹ ਦੇਸ਼ ਦੀ ਕੈਪੀਟਲ ਸਿਟੀ ਹੈ ਜੀ ਅਬੂਜਾ। ਹਾਲਾਂਕਿ ਲਾਗੋਸ ਇੱਥੋਂ ਦੀ ਸਭ ਤੋਂ ਜ਼ਿਆਦਾ ਆਬਾਦੀ ਵਾਲਾ ਤੇ ਇੱਥੋਂ ਦਾ ਸਭ ਤੋਂ ਪ੍ਰਮੁੱਖ ਸ਼ਹਿਰ ਹੈ, ਪਰ ਇਹ ਦੇਸ਼ ਦੀ ਐਡਮਿਨਿਸਟ੍ਰੇਟਰ ਕੈਪੀਟਲ ਹੈ ਜਿਹੜੀ ਉਹ ਅਬੂਜਾ ਹੀ ਹੈ। ਇਹ ਸ਼ਹਿਰ ਦੇ ਵਿੱਚ ਤੁਹਾਨੂੰ ਟ੍ਰੈਡੀਸ਼ਨ ਅਤੇ ਮਾਡਰਨ ਟੈਕਨੋਲੋਜੀ ਦਾ ਇੱਕ ਵਧੀਆ ਸੰਗਮ ਦੇਖਣ ਨੂੰ ਮਿਲੇਗਾ, ਪਰ ਜਿਹੜੀ ਪ੍ਰੋਬਲਮ ਤੰਜ਼ਾਨੀਆ ਦੀ ਕੈਪੀਟਲ ਸਿਟੀ ਦੇ ਵਿੱਚ ਦੇਖਣ ਨੂੰ ਮਿਲਦੀ ਸੀ, ਉਹੀ ਸੇਮ ਪ੍ਰੋਬਲਮ ਇਸ ਸਿਟੀ ਦੇ ਵਿੱਚ ਵੀ ਜਾਂ ਕਹੀਏ ਇੱਥੋਂ ਦੀ ਕੈਪੀਟਲ ਸਿਟੀ ਦੇ ਵਿੱਚ ਵੀ ਦੇਖਣ ਨੂੰ ਮਿਲਦੀ ਹੈ ਨਾਈਜੀਰੀਆ ਦੇ ਵਿੱਚ। ਨਾਈਜੀਰੀਆ ਦੇ ਲੋਕ ਵੀ ਆਪਣੇ ਕੰਮਕਾਰ ਜਾਂ ਆਪਣੀ ਰੋਜੀ ਰੋਟੀ ਵਾਲੇ ਸ਼ਹਿਰ ਲਾਗੋਸ ਨੂੰ ਛੱਡਣ ਦੇ ਲਈ ਤਿਆਰ ਨਹੀਂ। ਇਸ ਤੋਂ ਇਲਾਵਾ ਨਾਈਜੀਰੀਆ ਦੀ ਰਾਜਧਾਨੀ ਅਬੂਜਾ ਦੇ ਵਿੱਚ ਜਿਹੜੇ ਨਵੇਂ ਘਰ ਤੇ ਸੁਸਾਇਟੀਆਂ ਬਣੀਆਂ ਨੇ, ਉਹ ਵੀ ਆਮ ਲੋਕਾਂ ਦੀ ਪਹੁੰਚ ਤੋਂ ਬਹੁਤ ਜ਼ਿਆਦਾ ਬਾਹਰ ਨੇ। ਕਈ ਲੋਕ ਤਾਂ ਸ਼ੁਰੂ ਸ਼ੁਰੂ ਦੇ ਵਿੱਚ ਅਬੂਜਾ ਸ਼ਹਿਰ ਦੇ ਅੰਦਰ ਸ਼ਿਫਟ ਵੀ ਹੋਏ, ਪਰ ਇੱਥੋਂ ਦੀ ਮਹਿੰਗਾਈ ਨੂੰ ਦੇਖ ਕੇ ਜਲਦੀ ਹੀ ਉਹਨਾਂ ਨੇ ਇਸ ਸ਼ਹਿਰ ਨੂੰ ਛੱਡਣ ਦਾ ਫੈਸਲਾ ਲੈ ਲਿਆ। ਸਰਕਾਰ ਲਗਾਤਾਰ ਇਸ ਸ਼ਹਿਰ ਨੂੰ ਆਬਾਦ ਕਰਨ ਦੀ ਕੋਸ਼ਿਸ਼ਾਂ ਕਰ ਰਹੀ ਹੈ ਜਾਂ ਕਹੀਏ ਇਸ ਰਾਜਧਾਨੀ ਨੂੰ ਆਬਾਦ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ, ਪਰ ਲਗਾਤਾਰ ਉਹ ਫੇਲ ਵੀ ਹੋ ਰਹੀ ਹੈ। ਇਸ ਤੋਂ ਬਾਅਦ ਆਉਂਦਾ ਹੈ ਜੀ ਇਸਲਾਮਾਬਾਦ, ਪਾਕਿਸਤਾਨ। ਦੁਨੀਆ ਦੀ ਸਭ ਤੋਂ ਘੱਟ ਆਬਾਦੀ ਵਾਲੀਆਂ ਰਾਜਧਾਨੀਆਂ ਦੀ ਲਿਸਟ ਦੇ ਵਿੱਚ ਸਾਡਾ ਗਵਾਂਢੀ ਦੇਸ਼ ਪਾਕਿਸਤਾਨ ਦੀ ਰਾਜਧਾਨੀ ਇਸਲਾਮਾਬਾਦ ਵੀ ਮੌਜੂਦ ਹੈ। ਇੰਡੀਆ ਤੋਂ ਅੱਡ ਹੋਣ ਦੇ ਤੁਰੰਤ ਬਾਅਦ ਹੀ ਪਾਕਿਸਤਾਨ ਦੀ ਰਾਜਧਾਨੀ ਕਰਾਚੀ ਬਣਾ ਦਿੱਤੀ ਗਈ ਸੀ, ਪਰ ਉੱਨੀ ਸੌ ਸੱਠ ਦੇ ਵਿੱਚ ਪਾਕਿਸਤਾਨ ਦੀ ਰਾਜਧਾਨੀ ਕਰਾਚੀ ਤੋਂ ਇਸ ਨੂੰ ਇਸਲਾਮਾਬਾਦ ਸ਼ਿਫਟ ਕਰ ਦਿੱਤਾ ਗਿਆ। ਇਸਲਾਮਾਬਾਦ ਪਾਕਿਸਤਾਨ ਦੇ ਦੂਜੇ ਸ਼ਹਿਰਾਂ ਦੇ ਨਾਲੋਂ ਕਾਫੀ ਜ਼ਿਆਦਾ ਅਲੱਗ ਹੈ। ਜਿੱਥੇ ਲਾਹੌਰ, ਪਿਸ਼ਾਵਰ, ਕਰਾਚੀ ਵਰਗੇ ਸ਼ਹਿਰਾਂ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਭੀੜ ਭਾੜ ਦੇਖਣ ਨੂੰ ਮਿਲਦੀ ਹੈ, ਉੱਥੇ ਇਸਲਾਮਾਬਾਦ ਦੇ ਵਿੱਚ ਅਜਿਹਾ ਕੁਝ ਵੀ ਨਹੀਂ ਹੁੰਦਾ। ਉੱਥੇ ਇਸਲਾਮਾਬਾਦ ਪ੍ਰੋਪਰ ਪਲੈਨਿੰਗ ਦੇ ਨਾਲ ਵਸਾਇਆ ਗਿਆ ਸ਼ਹਿਰ ਹੈ। ਇੱਥੋਂ ਦੇ ਘਰ ਤੇ ਇੱਥੋਂ ਦੀਆਂ ਕਲੋਨੀਆਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਡਿਵੈਲਪ ਕੀਤੇ ਗਏ ਨੇ। ਪਾਕਿਸਤਾਨ ਸਰਕਾਰ ਦੇ ਸਾਰੇ ਸਰਕਾਰੀ ਡਿਪਾਰਟਮੈਂਟ ਤੇ ਉਹਨਾਂ ਦੇ ਹੈੱਡਕੁਆਟਰ ਇਸਲਾਮਾਬਾਦ ਦੇ ਵਿੱਚ ਹੀ ਮੌਜੂਦ ਨੇ ਤੇ ਇਹ ਸ਼ਹਿਰ ਦੇ ਵਿੱਚ ਸਿਕਿਉਰਿਟੀ ਦਾ ਵੀ ਪੂਰਾ ਧਿਆਨ ਰੱਖਿਆ ਜਾਂਦਾ ਹੈ। ਪਰ ਫਿਰ ਵੀ ਇਹ ਸ਼ਹਿਰ ਦੀ ਪਾਪੂਲੇਸ਼ਨ ਪਾਕਿਸਤਾਨ ਦੇ ਦੂਜੇ ਸ਼ਹਿਰਾਂ ਦੇ ਮੁਕਾਬਲੇ ਕਾਫੀ ਜ਼ਿਆਦਾ ਘੱਟ ਹੈ। ਇਸ ਤੋਂ ਬਾਅਦ ਅਗਲਾ ਨੰਬਰ ਹੈ ਜੀ ਓਟਾਵਾ, ਕੈਨੇਡਾ ਦਾ। ਦੁਨੀਆ ਦੇ ਦੂਜੇ ਸਭ ਤੋਂ ਵੱਡੇ ਦੇਸ਼ ਕੈਨੇਡਾ ਦੀ ਰਾਜਧਾਨੀ ਓਟਾਵਾ ਨੂੰ ਵੀ ਭੂਤੀਆ ਸ਼ਹਿਰ ਕਿਹਾ ਜਾਂਦਾ ਹੈ। ਇਹ ਸ਼ਹਿਰ ਵੀ ਤੁਹਾਨੂੰ ਕਾਫੀ ਜ਼ਿਆਦਾ ਵੀਰਾਨ ਤੇ ਸੁੰਨਸਾਨ ਨਜ਼ਰ ਆਵੇਗਾ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਓਟਾਵਾ ਦੀ ਗਿਣਤੀ ਦੁਨੀਆ ਦੇ ਸਭ ਤੋਂ ਸਾਫ਼ ਸੁਥਰੇ ਸ਼ਹਿਰਾਂ ਦੇ ਵਿੱਚ ਕੀਤੀ ਜਾਂਦੀ ਹੈ। ਇੱਥੋਂ ਦਾ ਲਾਈਫ ਸਟਾਈਲ ਕਾਫੀ ਜ਼ਿਆਦਾ ਬੈਸਟ ਮੰਨਿਆ ਜਾਂਦਾ ਹੈ, ਪਰ ਫਿਰ ਵੀ ਲੋਕ ਇਸ ਸ਼ਹਿਰ ਦੇ ਵਿੱਚ ਰਹਿਣਾ ਇੰਨਾ ਜ਼ਿਆਦਾ ਪਸੰਦ ਨਹੀਂ ਕਰਦੇ। ਕੈਨੇਡਾ ਦੀ ਪੂਰੀ ਪਾਪੂਲੇਸ਼ਨ ਹੀ ਇੱਕ ਬਹੁਤ ਹੀ ਜ਼ਿਆਦਾ ਵਿਲੱਖਣ ਜਿਹੇ ਢੰਗ ਦੇ ਨਾਲ ਆਲੇ ਦੁਆਲੇ ਵਸੀ ਹੋਈ ਹੈ। ਕੈਨੇਡਾ ਦੇ ਜ਼ਿਆਦਾਤਰ ਲੋਕ ਟੋਰਾਂਟੋ, ਵੈਨਕੂਵਰ ਤੇ ਮੌਂਟਰੀਅਲ ਦੇ ਵਿੱਚ ਰਹਿਣਾ ਪਸੰਦ ਕਰਦੇ ਨੇ। ਓਟਾਵਾ, ਜਿਹੜੀ ਕਿ ਕੈਨੇਡਾ ਦੀ ਰਾਜਧਾਨੀ ਹੈ, ਇੱਥੇ ਸਰਕਾਰ ਵੱਲੋਂ ਕਾਫੀ ਜ਼ਿਆਦਾ ਟਾਈਟ ਨਿਯਮ ਤੇ ਕਾਨੂੰਨ ਲਾਗੂ ਕੀਤੇ ਗਏ ਨੇ ਤੇ ਗਲੋਬਲ ਪੋਲਿਟਿਕਸ ਦੇ ਵਿੱਚ ਵੀ ਇਹ ਸ਼ਹਿਰ ਦਾ ਕਾਫੀ ਵੱਡਾ ਰੋਲ ਹੈ। ਇਸ ਕਾਰਨ ਹੀ ਸਰਕਾਰ ਦੀ ਪਰਮਿਸ਼ਨ ਤੋਂ ਬਿਨਾਂ ਇੱਥੇ ਕੋਈ ਵੀ ਇਨਸਾਨ ਆਪਣੇ ਘਰ ਦੇ ਵਿੱਚ ਛੋਟਾ-ਮੋਟਾ ਕੰਸਟਰਕਸ਼ਨ ਦਾ ਕੰਮ ਵੀ ਨਹੀਂ ਕਰ ਸਕਦਾ। ਇਸ ਸ਼ਹਿਰ ਦੇ ਵਿੱਚ ਪਾਰਕਿੰਗ ਅਤੇ ਦੂਜੀਆਂ ਚੀਜ਼ਾਂ ਨੂੰ ਲੈ ਕੇ ਕਾਫੀ ਜ਼ਿਆਦਾ ਸਖਤ ਕਾਨੂੰਨ ਨੇ। ਇਸ ਦਾ ਕਾਰਨ ਹੈ ਕਿ ਕਈ ਗਵਰਨਮੈਂਟ ਅਫੀਸ਼ੀਅਲ ਤੇ ਕਈ ਵੱਡੇ ਨੇਤਾ ਇਸ ਸ਼ਹਿਰ ਦੇ ਵਿੱਚ ਰਹਿੰਦੇ ਨੇ। ਇਸ ਕਾਰਨ ਹੀ ਬਹੁਤੇ ਲੋਕ ਇਸ ਸ਼ਹਿਰ ਦੇ ਵਿੱਚ ਰਹਿਣ ਤੋਂ ਕਿਨਾਰਾ ਕਰਦੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਜੇਕਰ ਉਹ ਇੱਥੇ ਰਹਿਣਗੇ ਤਾਂ ਉਹਨਾਂ ਨੂੰ ਕਾਫੀ ਜ਼ਿਆਦਾ ਬੰਦਸ਼ ਦੇ ਵਿੱਚ ਰਹਿਣਾ ਪਵੇਗਾ। ਇਸ ਕਰਕੇ ਆਮ ਜਨਤਾ ਨੂੰ ਟੋਰਾਂਟੋ ਵਰਗੇ ਸ਼ਹਿਰ ਹੀ ਆਪਣੇ ਵੱਲ ਖਿੱਚਦੇ ਨੇ ਜਾਂ ਕਹੀਏ ਅਟਰੈਕਟ ਕਰਦੇ ਨੇ। ਇਸ ਤੋਂ ਅਗਲੇ ਨੰਬਰ ਤੇ ਆਉਂਦੀ ਹੈ ਜੀ ਵੈਲਿੰਗਟਨ, ਜਿਸ ਨੂੰ ਨਿਊਜ਼ੀਲੈਂਡ ਦੀ ਰਾਜਧਾਨੀ ਹੋਣ ਦਾ ਮਾਣ ਪ੍ਰਾਪਤ ਹੈ। ਪਿਛਲੇ ਇੱਕ ਸੌ ਅੱਸੀ ਸਾਲਾਂ ਤੋਂ ਵੈਲਿੰਗਟਨ ਨਿਊਜ਼ੀਲੈਂਡ ਦੀ ਰਾਜਧਾਨੀ ਬਣਿਆ ਹੋਇਆ ਹੈ, ਪਰ ਇਸ ਦੇ ਬਾਵਜੂਦ ਵੀ ਇਹ ਸਾਰੇ ਸ਼ਹਿਰ ਦੇ ਵਿੱਚ ਚਾਰ ਲੱਖ ਲੋਕ ਹੀ ਰਹਿੰਦੇ ਨੇ, ਯਾਨੀ ਕਿ ਨਿਊਜ਼ੀਲੈਂਡ ਦੀ ਸਿਰਫ ਇੱਕ ਪਰਸੈਂਟ ਆਬਾਦੀ ਹੀ ਇੰਨੇ ਜ਼ਿਆਦਾ ਮਾਡਰਨ ਜਾਂ ਕਹੀਏ ਇੰਨੇ ਜ਼ਿਆਦਾ ਆਧੁਨਿਕ ਸ਼ਹਿਰ ਦੇ ਵਿੱਚ ਰਹਿੰਦੀ ਹੈ। ਵੈਲਿੰਗਟਨ ਸ਼ਹਿਰ ਦੀ ਖੂਬਸੂਰਤੀ ਨੂੰ ਦੇਖ ਕੇ ਕਿਸੇ ਨੂੰ ਵੀ ਇਸ ਦੇ ਨਾਲ ਪਿਆਰ ਹੋ ਜਾਵੇਗਾ। ਇੱਥੇ ਤੁਹਾਨੂੰ ਕਈ ਵਧੀਆ ਗੈਲਰੀਜ਼ ਅਤੇ ਕੈਫੇ ਦਿਖਾਈ ਦੇਣਗੇ। ਇੱਥੇ ਹਰ ਇੱਕ ਦੁਕਾਨ ਅਤੇ ਹਰ ਇੱਕ ਸ਼ਾਪਿੰਗ ਮਾਲ ਦੇ ਖੁੱਲਣ ਦਾ ਟਾਈਮ ਫਿਕਸ ਹੁੰਦਾ ਹੈ, ਜਿਨ੍ਹਾਂ ਦੇ ਮੁਤਾਬਕ ਹੀ ਇੱਥੇ ਚੱਲਣਾ ਪੈਂਦਾ ਹੈ। ਇਸ ਨੂੰ ਲੈ ਕੇ ਤੇ ਬਹੁਤ ਜ਼ਿਆਦਾ ਸਖਤ ਕਾਨੂੰਨ ਨੇ ਤੇ ਇਸ ਸ਼ਹਿਰ ਦੇ ਵਿੱਚ ਲੋਕ ਕਿਤੇ ਵੀ ਇੱਧਰ ਉੱਧਰ ਆਪਣੀ ਕਾਰ ਨੂੰ ਪਾਰਕ ਨਹੀਂ ਕਰ ਸਕਦੇ। ਨਿਊਜ਼ੀਲੈਂਡ ਦੀ ਰਾਜਧਾਨੀ ਹੋਣ ਦੇ ਬਾਵਜੂਦ ਵੀ ਨਿਊਜ਼ੀਲੈਂਡ ਦੇ ਲੋਕ ਆਕਲੈਂਡ ਦੇ ਵਿੱਚ ਰਹਿਣਾ ਜ਼ਿਆਦਾ ਪਸੰਦ ਕਰਦੇ ਨੇ, ਕਿਉਂਕਿ ਆਕਲੈਂਡ ਸ਼ਹਿਰ ਨਿਊਜ਼ੀਲੈਂਡ ਦਾ ਅੱਜ ਕਮਰਸ਼ੀਅਲ ਅਤੇ ਇਕਨੋਮਿਕ ਹੱਬ ਬਣ ਗਿਆ ਹੈ। ਇਹ ਸਨ ਜੀ ਦੁਨੀਆ ਦੀ ਦਸ ਸਭ ਤੋਂ ਜ਼ਿਆਦਾ ਖਾਲੀ ਰਾਜਧਾਨੀਆਂ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ jottv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।